ਸਾਡੇ ਮੀਡੀਆ ਵਾਲੇ ਵੀਰ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਸਰਕਾਰ ਆਪ ਜੀ ਦੇ ਲਈ ਹਮੇਸ਼ਾ ਹੀ ਆਪ ਜੀ ਦੇ ਨਾਲ ਖੜੀ ਹੈ। ਸੋ ਅੱਜ ਦਾ ਜੋ ਮੈਗਾ ਕੈਂਪ, ਇਹੋ ਜਿਹੇ ਉਪਰਾਲੇ ਅੱਜ ਤੱਕ ਨਾ ਕਿਸੇ ਸਰਕਾਰ ਨੇ ਕੀਤੇ। ਸੋ ਪਹਿਲੀ ਸਰਕਾਰ ਜਿਹੜੀ ਤੁਸੀਂ ਆਪਣੀ ਸਰਕਾਰ ਬਣਾਈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਜਿਨ੍ਹਾਂ ਨੇ ਐਡਾ ਵੱਡਾ ਕੈਂਪ, ਦੂਸਰਾ ਕੈਂਪ ਅਸੀਂ ਲਗਾ ਰਹੇ ਹਾਂ, ਜਿਹਦੇ ਵਿੱਚ ਪਹਿਲਾ ਕੈਂਪ ਸੋਲਾਂ ਦਸ ਨੂੰ, ਜਿਸ ਦੇ ਵਿੱਚ ਇਕਵੰਜਾ ਸਰਟੀਫਿਕੇਟ ਦਿੱਤੇ ਗਏ ਸੀ ਪ੍ਰਮੋਟਰ ਵੀਰਾਂ ਨੂੰ, ਬਿਲਡਰ ਵੀਰਾਂ ਨੂੰ। ਸੋ ਅੱਜ ਮੈਂ ਅਫਸਰ ਸਾਹਿਬਾਨਾਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪੂਰੀ ਇਮਾਨਦਾਰੀ ਨਾਲ, ਪੂਰੀ ਮਿਹਨਤ ਨਾਲ ਜੋ ਸੌ ਫਾਈਲ ਕੱਢਣ ਨੂੰ ਕਿਹਾ ਸੀ ਪਿਛਲੀ ਮੀਟਿੰਗ ਦੇ ਵਿੱਚ, ਪਿਛਲੇ ਕੈਂਪ ਦੇ ਵਿੱਚ, ਸੋ ਅੱਜ ਇਹਨਾਂ ਨੇ ਇੱਕ ਸੌ ਪੱਚੀ ਤੋਂ ਸਤਾਈ ਫਾਈਲਾਂ ਜਿਹੜੀਆਂ, ਇੱਕ ਸੌ ਸਤਾਈ ਸਰਟੀਫਿਕੇਟ ਜਿਹੜੇ ਆ ਤਿਆਰ ਕਰਕੇ ਤੁਹਾਨੂੰ ਦੇਣ ਦਾ ਲਈ ਅੱਜ ਇਹ ਕੈਂਪ ਲਗਾਇਆ ਗਿਆ। ਸੋ ਮੈਂ ਮੁੱਖ ਮੰਤਰੀ ਸਾਹਿਬ ਦੇ ਲਈ ਤੁਹਾਡੀ ਜ਼ਰੂਰ ਕਲੈਪਿੰਗ ਚਾਹੂੰਗਾ ਕਿ ਮੁੱਖ ਮੰਤਰੀ ਸਾਹਿਬ ਲਈ ਸਾਰੇ ਭਰਾ ਜ਼ਰੂਰ ਇੰਨੇ ਵੱਡੇ ਕੈਂਪ ਵਾਸਤੇ thanks ਕਰਨ। ਸੋ ਇਸ ਕੜੀ ਦੇ ਤਹਿਤ ਸੋ ਜਿਵੇਂ ਇੱਕ ਸੌ ਸਤਾਈ ਸਰਟੀਫਿਕੇਟ ਦੇਣੇ, ਸੋ ਉਹਦੇ ਨਾਲ ਨਾਲ ਪੂਰੀ ਪਾਰਦਰਸ਼ੀ ਤਰੀਕੇ ਦੇ ਨਾਲ, ਜਿਵੇਂ ਚੀਫ ਸੈਕਟਰੀ ਸਾਹਿਬ ਕਹਿ ਗਏ, ਸਾਡੇ ਪ੍ਰਿੰਸੀਪਲ ਸੈਕਟਰੀ ਸਾਹਿਬ ਕਹਿ ਗਏ ਕਿ ਜਿਵੇਂ ਪੂਰੀ ਪਾਰਦਰਸ਼ੀ ਤਰੀਕੇ ਦੇ ਨਾਲ ਇਹ ਕੈਂਪ ਲੱਗ ਰਹੇ ਨੇ। ਸੋ ਤੁਹਾਡੇ ਨਾਲ ਮੈਂ ਅੱਜ ਫਿਰ ਵਾਅਦਾ ਕਰਦਾ ਕਿ ਬਹੁਤ ਜਲਦੀ ਇਹ ਕੈਂਪ ਜਿਹੜੇ ਲੱਗਦੇ ਰਹਿਣਗੇ। ਸੋ ਜਿਵੇਂ ਰਾਜ ਦਾ ਨਿਵੇਸ਼ ਜੋ ਵਧਾਉਣ ਵਾਸਤੇ ਤੁਸੀਂ ਸਾਰਿਆਂ ਦਾ ਆਪਣਾ, ਜਿਵੇਂ ਚੀਫ ਸੈਕਟਰੀ ਸਾਹਿਬ ਕਹਿ ਰਹੇ ਸੀਗੇ ਕਿ ਜਿਹੜੇ ਕਲੋਨਾਈਜ਼ਰ ਭਰਾ ਨੇ, ਕਾਰੋਬਾਰੀ ਭਰਾ ਨੇ, ਇਹ ਪੈਸਾ ਕਮਾਉਣ ਦੇ ਲਈ ਇਹ ਕਾਰੋਬਾਰ ਕਰਦੇ ਨੇ, ਪਰ ਬਹੁਤ ਖੁਸ਼ੀ ਦੀ ਗੱਲ ਹੈ ਕਿ ਜਦੋਂ ਇਹਨਾਂ ਦਾ ਕਾਰੋਬਾਰ ਵੱਧਦਾ, ਇਹਨਾਂ ਦਾ ਪੈਸਾ ਵੱਧਦਾ ਤੇ ਪੰਜਾਬ ਸਰਕਾਰਾਂ ਨੂੰ ਵੀ ਰੈਵਨਿਊ ਆਉਂਦਾ, ਤਾਂ ਸਾਡੀ ਸਰਕਾਰ ਦਾ ਵੀ ਰੈਵਨਿਊ ਵਧੇਗਾ। ਤੇ ਜਦੋਂ ਰੈਵਨਿਊ ਆਉਂਦਾ ਤੇ ਹਰ ਕੰਮ ਜਿਹੜਾ ਉਹ ਪੰਜਾਬ ਦੇ ਲੋਕਾਂ ਦੇ ਲਈ ਸੇਵਾਦਾਰ ਬਣ ਕੇ ਸੇਵਾ ਕਰਨ ਦਾ ਸਰਕਾਰ ਨੂੰ ਮੌਕਾ ਮਿਲਦਾ। ਸੋ ਤੁਹਾਡਾ ਇਸ ਕੈਂਪ ਦੇ ਵਿੱਚ ਪਹੁੰਚਣ ਤੇ ਸਰਕਾਰ ਦੇ ਨਾਲ ਹੱਥ ਨਾਲ ਹੱਥ ਮਿਲਾ ਕੇ ਕੰਮ ਕੰਮ ਕਰਨ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਤੇ welcome ਕਰਦਾ। ਸੋ ਇੱਕ ਬੇਨਤੀ ਹੈ, ਜਿਵੇਂ ਸਾਰੇ ਬਿਲਡਰ ਵੀਰਾਂ ਨੂੰ, ਕਲੋਨਾਈਜ਼ਰ ਵੀਰਾਂ ਨੂੰ, ਸਰਕਾਰ ਦੀ ਇਸ ਪਹਿਲ ਕਦਮੀ ਵਿੱਚ ਪੂਰਾ ਸਹਿਯੋਗ ਦੇਣ ਅਤੇ ਵਿਕਸਿਤ ਕੀਤੇ ਜਾ ਰਹੇ ਪ੍ਰੋਜੈਕਟਾਂ ਵਿੱਚ ਉੱਥੋਂ ਦੇ ਵਸਨੀਕਾਂ ਨੂੰ ਉੱਚ ਪੱਧਰ ਦੀਆਂ ਸਹੂਲਤਾਂ ਪ੍ਰਦਾਨ ਕੀਤੀਆਂ ਜਾਣ। ਮੈਨੂੰ ਇਹ ਆਸ ਹੈ ਕਿ ਪ੍ਰਮੋਟਰ, ਡਿਵੈਲਪਰ ਵੀ ਆਪਣੇ ਪ੍ਰੋਜੈਕਟਾਂ ਵਿੱਚ ਉੱਥੋਂ ਦੇ ਵਸਨੀਕਾਂ ਨੂੰ ਉੱਚ ਪੱਧਰ ਦੀਆਂ ਸਹੂਲਤਾਂ ਦੇਣ ਲਈ ਵਚਨਬੱਧ ਹੋਣਗੇ।
ਪੰਜਾਬ ਸਰਕਾਰ ਵੱਲੋਂ ਪਿਛਲੀਆਂ ਦੋ ਈ ਆਕਸ਼ਨਾਂ ਪਾਰਦਰਸ਼ਤਾ ਨਾਲ ਕਰਵਾਉਂਦੇ ਹੋਏ ਵਿਭਾਗ ਨੂੰ ਪੰਜ ਹਜ਼ਾਰ ਕਰੋੜ ਦੇ ਕਰੀਬ ਆਮਦਨੀ ਹੋਈ, ਜਿਸ ਨਾਲ ਵਿਭਾਗ ਦੇ ਵੱਖ-ਵੱਖ ਸ਼ਹਿਰਾਂ ਦੀ ਪਲੈਨਿੰਗ ਅਨੁਸਾਰ ਉੱਚ ਮਿਆਰ ਦੀ ਡਿਵੈਲਪਮੈਂਟ ਕਰਾਂਗੇ। ਸੋ ਸਰਕਾਰ ਵੱਲੋਂ ਪੰਜਾਬ ਦੀ ਜਨਤਾ ਨੂੰ ਵੱਧ ਤੋਂ ਵੱਧ ਸਹੂਲਤਾਂ ਦੇਣ ਦੇ ਮਕਸਦ ਧਿਆਨ ਵਿੱਚ ਰੱਖਦੇ ਹੋਏ ਛੇ ਸੌ ਉਨਤਾਲੀ ਕਰੋੜ ਰੁਪਏ ਦੀ ਲਾਗਤ ਨਾਲ ਮੁਕੰਮਲ ਹੋ ਚੁੱਕੇ ਵਿਕਾਸ ਕਾਰਜ ਆਮ ਜਨਤਾ ਨੂੰ ਸਮਰਪਿਤ ਕੀਤੇ ਜਾ ਰਹੇ ਹਨ। ਇਸ ਤੋਂ ਇਲਾਵਾ ਵੱਖ-ਵੱਖ ਸ਼ਹਿਰਾਂ ਵਿੱਚ ਵਿਕਾਸ ਦੇ ਨਵੇਂ ਕੰਮਾਂ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਉੱਪਰ ਲਗਭਗ ਦੋ ਸੌ ਤਿਰਾਸੀ ਕਰੋੜ ਰੁਪਏ ਦੇ ਖਰਚ ਕੀਤੇ ਜਾਣਗੇ। ਵਿਭਾਗ ਵੱਲੋਂ ਅਲਾਟੀਆਂ ਨੂੰ ਵੱਖ-ਵੱਖ ਆਨਲਾਈਨ ਸੇਵਾਵਾਂ ਦਿੱਤੀਆਂ ਜਾ ਰਹੀਆਂ ਹਨ, ਜਿਨ੍ਹਾਂ ਦੀ ਪਹਿਲੀ ਵਾਰ ਜ਼ੀਰੋ ਪੈਂਡੈਂਸੀ ਕੀਤੀ ਗਈ ਹੈ। ਸੋ ਮੈਂ ਸਾਰੇ ਹੀ ਪ੍ਰਸ਼ਾਸਨ ਦੇ ਮੁਲਾਜ਼ਮਾਂ ਦਾ ਮੈਂ ਧੰਨਵਾਦ ਵੀ ਕਰਦਾ ਤੇ ਸ਼ਾਬਾਸ਼ ਵੀ ਦਿੰਦਾ। ਵੱਖ-ਵੱਖ ਅਥਾਰਟੀਆਂ ਵਿਖੇ ਰਿਸੈਪਸ਼ਨ ਸਿੰਗਲ ਵਿੰਡੋ ਦੇ ਵੀ ਆਮ ਜਨਤਾ ਦੀ ਸਹੂਲਤ ਲਈ ਉੱਚ ਪੱਧਰ ਦੀਆਂ ਸਹੂਲਤਾਂ, ਜਿਵੇਂ ਕਿ ਪਾਣੀ ਦਾ ਪ੍ਰਬੰਧ, ਬੈਠਣ ਲਈ ਢੁਕਵੀਂ ਥਾਂ, ਸੋਫੇ, ਕੁਰਸੀਆਂ, ਸੇਵਾਵਾਂ ਲਈ ਟੋਕਨ ਸਿਸਟਮ ਆਦਿ ਲਾਗੂ ਕਰਨ ਦੇ ਪ੍ਰਬੰਧ ਕੀਤੇ ਜਾ ਰਹੇ ਹਨ। ਮੈਂ ਆਸ ਕਰਦਾ ਹਾਂ ਕਿ ਵਿਭਾਗ ਆਮ ਜਨਤਾ ਨੂੰ ਪ੍ਰਦਾਨ ਕੀਤੀਆਂ ਜਾ ਰਹੀਆਂ ਸੇਵਾਵਾਂ ਪਹਿਲ ਦੇ ਆਧਾਰ ਤੇ ਮੁਹੱਈਆ ਕਰਵਾਉਣ ਲਈ ਯਤਨਸ਼ੀਲ ਰਹੇਗਾ। ਸੋ ਪੰਜਾਬ ਸਰਕਾਰ, ਜਿਵੇਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਹੁਕਮ ਸੀ ਕਿ ਪੰਜਾਬ ਸਰਕਾਰ ਆਪ ਜੀ ਦੇ ਦੁਆਰ, ਤੇ ਪਹਿਲੀ ਵਾਰੀ ਹੋਇਆ ਕਿ ਸਾਡੇ ਅਫਸਰ ਸਾਹਿਬਾਨ ਆਪ ਸਭ ਨੂੰ ਆਪ ਫੋਨ ਕਰਕੇ ਤੁਹਾਨੂੰ ਸਰਟੀਫਿਕੇਟ ਦੇਣ ਵਾਸਤੇ ਇਹ ਕੈਂਪ ਲਗਾ ਰਹੀ ਸਰਕਾਰ ਦਾ ਮੈਂ ਤੁਹਾਨੂੰ ਜਿਹੜਾ ਫਾਇਦਾ ਮਿਲ ਰਿਹਾ। ਮੈਂ ਹਰ ਵੇਲੇ ਆਪ ਜੀ ਦੀ ਸੇਵਾ ਲਈ, ਜਿੱਥੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਸਰਕਾਰ ਦੇ ਲਈ ਸੇਵਾ ਲਈ ਹਰ ਵੇਲੇ ਸੇਵਾਦਾਰ ਬਣ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਦਿਨ ਰਾਤ ਇੱਕ ਕਰ ਰਹੇ ਨੇ, ਉਸੇ ਮੈਂ ਵੀ ਆਪਣੇ ਜਿਹੜੇ ਮੈਨੂੰ ਮਹਿਕਮੇ ਮਿਲੇ, ਅਸੀਂ ਵੀ ਪੂਰੀ ਇਮਾਨਦਾਰੀ ਨਾਲ, ਪਾਰਦਰਸ਼ੀ ਤਰੀਕੇ ਨਾਲ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਹਰ ਕੰਮ ਕਰਵਾਵਾਂਗੇ। ਪਰ ਆਪ ਜੀ ਨੂੰ ਬੇਨਤੀ ਹੈ ਕਿ ਇਹ ਕੰਮ ਤੁਸੀਂ ਵੀ ਨਾ ਹੀ ਕੋਈ ਰਿਸ਼ਵਤ ਦੇਣ ਦੀ ਕੋਸ਼ਿਸ਼ ਕਿਸੇ ਨੂੰ ਕਰਿਓ। ਤੁਹਾਡੇ ਹਰ ਅਫਸਰ ਇਮਾਨਦਾਰੀ ਨਾਲ ਕੰਮ ਕਰਨ ਲਈ ਤਿਆਰ ਹੈ, ਕੰਮ ਹੋ ਰਿਹਾ ਹੈ। ਤੇ ਜਿਹੜੀ ਇਹ ਕੈਂਪ ਦੀ ਪਰਮਾਤਮਾ ਵੱਲੋਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਨੂੰ ਇਹ ਖੁਸ਼ੀ ਮਿਲ ਰਹੀ ਹੈ, ਸੋ ਇਸ ਖੁਸ਼ੀ ਦੇ ਲਈ ਹਮੇਸ਼ਾ ਹੀ ਆਪਾਂ ਇਹਦੀ ਕਾਮਯਾਬੀ ਤਾਂ ਹੀ ਹੋਵੇਗੀ ਨਾ ਹੀ ਤੁਸੀਂ ਵੀ ਪੂਰੀ ਇਮਾਨਦਾਰੀ ਦਿਖਾਇਓ। ਤੁਸੀਂ ਪੂਰੀ ਇਮਾਨਦਾਰੀ ਦਿਖਾਉਂਦੇ ਹੋਏ, ਅਫਸਰ ਸਾਹਿਬਾਨ ਇਮਾਨਦਾਰੀ ਦਿਖਾਉਂਦੇ ਹੋਏ, ਇਸੇ ਤਰ੍ਹਾਂ ਪਾਰਦਰਸ਼ੀ ਤਰੀਕੇ ਨਾਲ ਇਹ ਕੈਂਪ ਲਾਵਾਂਗੇ। ਵਾਰ-ਵਾਰ ਇਹੀ ਬੇਨਤੀ ਹੈ ਕਿ ਪੂਰੀ ਇਮਾਨਦਾਰੀ ਦਿਖਾਇਓ, ਕਿਸੇ ਨੂੰ ਵੀ ਰਿਸ਼ਵਤ ਦੇਣ ਦੀ ਕੋਸ਼ਿਸ਼ ਨਾ ਕਰਿਓ। ਜੇ ਕੋਈ ਇਸ ਕੰਮ ਦੇ ਲਈ ਤੁਹਾਡੇ ਕੋਲ ਰਿਸ਼ਵਤ ਮੰਗਦਾ, ਸਾਡੇ ਅਫਸਰ ਸਾਹਿਬਾਨ ਬੈਠੇ ਇਹਨਾਂ ਨੂੰ ਦੱਸ ਸਕਦੇ ਹੋ, ਮੈਨੂੰ ਦੱਸ ਸਕਦੇ ਹੋ, ਜਿਹੜੀ ਆਪਣੀ email I D transparency dot hood at the gmail dot com ਬਣਾਈ ਗਈ ਹੈ, ਉਹਦੇ ਉੱਤੇ ਮੇਲ ਕਰ ਸਕਦੇ ਹੋ ਜੇ ਕਿਸੇ ਵੀ ਕੰਮ ਦੀ ਪ੍ਰੋਬਲਮ ਆਵੇ। ਅੱਜ ਤੁਸੀਂ ਆਏ ਹੋ, ਕੈਂਪ ਦੇ ਨਾਲ ਨਾਲ ਵਿਆਹ ਵਾਲਾ ਮਾਹੌਲ ਲੱਗ ਰਿਹਾ। ਸੋ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਸੋ ਪੰਜਾਬ ਸਰਕਾਰ ਤੁਹਾਡੇ ਨਾਲ ਹਮੇਸ਼ਾ ਖੜੀ ਹੈ। ਤੁਹਾਡਾ ਅੱਜ ਸਾਰਿਆਂ ਦਾ ਧੰਨਵਾਦ। ਇੱਕ ਸੌ ਸਤਾਈ ਜਿਹੜੇ ਆਪਾਂ ਸਰਟੀਫਿਕੇਟ ਵੰਡਣੇ ਨੇ, ਸਾਰੇ ਭਰਾਵਾਂ ਨੇ ਵਾਰੋ ਵਾਰੀ ਆ ਕੇ ਜ਼ਰੂਰ ਲੈਣੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਸਾਡੇ ਹਾਊਸਿੰਗ ਤੇ ਅਰਬਨ ਡਿਵੈਲਪਮੈਂਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਜਿਨ੍ਹਾਂ ਨੇ ਟਰਾਂਸਪੇਰੈਂਸੀ ਦੀ ਗੱਲ ਕੀਤੀ। ਡਿਪਾਰਟਮੈਂਟ ਦਾ transparency dot hood at gmail dot com ਉਹਨਾਂ ਦੀ ਈਮੇਲ ਆ, ਜਿਸ ਉੱਪਰ ਕੋਈ ਕੰਪਲੇਂਟ ਕੀਤੀ ਜਾ ਸਕਦੀ ਹੈ, ਕੋਈ ਵੀ ਤੁਹਾਡੀ ਸ਼ਿਕਾਇਤ ਆ ਜਾਂ ਕੰਮ ਆ। ਇਸ ਤੋਂ ਇਲਾਵਾ ਮਿਨਿਸਟਰ ਸਾਹਿਬ ਨੇ ਪਿਛਲੇ ਸਮੇਂ 'ਚ ਆਪਣਾ ਮੋਬਾਈਲ ਨੰਬਰ ਵੀ ਇਸ਼ੂ ਕੀਤਾ ਸੀ ਤੇ ਇਹ ਸਰਕਾਰ ਦੀ ਟਰਾਂਸਪੇਰੈਂਸੀ ਨੂੰ ਦਰਸਾਉਂਦਾ ਗਾ। ਜਿਸ ਤਰ੍ਹਾਂ ਮਿਨਿਸਟਰ ਸਾਹਿਬ ਵੀ ਦੱਸ ਰਹੇ ਸੀ, ਚੀਫ ਸੈਕਟਰੀ ਸਾਹਿਬ ਦੱਸ ਰਹੇ ਸੀ, ਪਹਿਲੇ ਕੈਂਪ ਦੇ ਵਿੱਚ ਪੰਜਾਬ ਭਵਨ ਦੇ ਕਮੇਟੀ ਰੂਮ ਦੇ ਵਿੱਚੋਂ ਇਕਵੰਜਾ ਸਰਟੀਫਿਕੇਟ ਵੰਡੇ। ਅੱਜ ਇਸ ਪੰਜਾਬ ਭਵਨ ਦੇ ਲਾਅਨ ਦੇ ਵਿੱਚ ਇਹ ਫੰਕਸ਼ਨ ਕੀਤਾ ਜਾ ਰਿਹਾ, ਜਿੱਥੇ ਇੱਕ ਸੌ ਸਤਾਈ ਪ੍ਰਮੋਟਰਸ ਤੇ ਬਿਲਡਰਸ ਨੂੰ ਸਰਟੀਫਿਕੇਟ ਵੰਡਾਂਗੇ ਤੇ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ 'ਚ ਗਿਣਤੀ ਜਦੋਂ ਵੱਡੀ ਹੋਏਗੀ ਤਾਂ ਇਸ ਲਈ ਇੱਕ ਇਸ ਤੋਂ ਵੱਡਾ ਹਾਲ ਵੀ ਸਾਨੂੰ ਲਾਅਨ ਬੁੱਕ ਕਰਨਾ ਪਏਗਾ। ਤੇ ਹੁਣ ਅੱਜ ਦੀ ਜੋ ਇਸ ਦੀ ਮੁੱਖ ਰਸਮ ਆ, ਜੋ ਸਰਟੀਫਿਕੇਟ ਵੰਡਣ ਦੀ, ਅਸੀਂ ਉਹਦੀ ਸ਼ੁਰੂਆਤ ਕਰਾਂਗੇ। ਮੈਂ ਪਹਿਲਾਂ ਇੱਕ ਵਾਰੀ ਬੇਨਤੀ ਕਰਦਾ ਸਾਰੇ ਪ੍ਰਮੋਟਰਸ ਦੇ, ਬਿਲਡਰ ਦੇ, ਮੈਂ ਡਿਵੈਲਪਮੈਂਟ ਅਥਾਰਟੀ ਵਾਈਜ਼ ਨਾਮ ਲਵਾਂਗਾ। ਮੇਰੇ ਲੈਫਟ ਸਾਈਡ ਤੋਂ ਸਟੇਜ ਤੋਂ ਤੁਸੀਂ ਆ ਕੇ ਉੱਪਰ ਦੀ ਸਰਟੀਫਿਕੇਟ ਹਾਸਲ ਕਰੋਗੇ ਤੇ ਰਾਈਟ ਸਾਈਡ ਤੋਂ ਤੁਸੀਂ, ਕਿਉਂਕਿ ਮੀਡੀਆ ਕਰਮੀ ਸਾਡੇ ਉਹਨਾਂ ਨੇ ਚੈਨਲਸ ਨੇ ਕਵਰ ਕਰਨਾਗਾ, ਤੇ ਬੇਨਤੀ ਆ ਲੈਫਟ ਸਾਈਡ ਸਟੇਜ ਤੋਂ ਤੁਸੀਂ ਐਂਟਰ ਹੋਣਾ, ਰਾਈਟ ਸਾਈਡ ਤੋਂ ਸਟੇਜ ਤੋਂ ਨੀਚੇ ਉਤਰਨਾ। ਮੈਂ ਪਹਿਲਾਂ ਗਿਣਤੀ ਦੱਸਦਾ। ਸਭ ਤੋਂ ਪਹਿਲਾਂ ਸੀਰੀਅਲ ਆਰਡਰ ਸਾਡਾ ਗਮਾਡਾ ਦਾ ਹੋਏਗਾ, ਉਸ ਤੋਂ ਪਹਿਲਾਂ town and country planning the. Town and country planning ਦੇ ਛੇ ਸਰਟੀਫਿਕੇਟ ਨੇ, ਗਮਾਡਾ ਦੇ ਨਾ ਬਿਲਡਿੰਗ ਪਲਾਨ, ਇਹ ਸਾਰੇ ਬਿਲਡਿੰਗ ਪਲਾਨਸ ਨੇ ਜੀ ਜਿਨ੍ਹਾਂ।